ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਨਾਨਕ ਸਿੰਘ ਜੀ ਦੁਆਰਾ ਲਿਖਿਆ ਗਿਆ ਨਾਵਲ ਪਵਿੱਤਰ ਪਾਪੀ, ਉਹਦਾ 14ਵਾਂ ਭਾਗ ਇਸ ਵੀਡੀਓ ਦੇ ਵਿੱਚ ਤੁਹਾਡੇ ਰੂਬਰੂ ਕਰ ਰਹੇ ਹਾਂ। ਇਸ ਤੋਂ ਪਹਿਲਾਂ 13 ਵੀਡੀਓਜ਼ ਅਪਲੋਡ ਕਰ ਚੁੱਕੇ ਹਾਂ। ਵੀਣਾ ਦੇ ਮਨ ਦੀਆਂ ਬੇਸੁਰੀਆਂ ਤਾਰਾਂ ਇੱਕ ਵਾਰੀ ਫਿਰ ਸੁਰ ਹੋ ਕੇ ਸੰਗੀਤਕ ਗੁੰਜਾਰ ਵਿੱਚ ਥਰਕਣ ਲੱਗੀਆਂ। ਉਸ ਕੁਲੱਛਣੀ ਰਾਤੀ ਜਿਹੜਾ ਭੌਜਲ ਉਸ ਦੀ ਜ਼ਿੰਦਗੀ ਵਿੱਚ ਆਇਆ ਸੀ, ਜਿਸ ਦੇ ਅਸਰ ਨਾਲ ਵੀਣਾ ਮਰਨ ਮਰਾਂਦੇ ਹੋ ਗਈ ਸੀ, ਉਹ ਭੌਜਲ ਲੰਘ ਗਿਆ। ਹੌਲੀ-ਹੌਲੀ ਉਸ ਦਾ ਦੁਖਾਵਾਂ ਅਸਰ ਵੀ ਮਿਟ ਗਿਆ। ਵੀਣਾ ਫਿਰ ਉਸੇ ਤਰ੍ਹਾਂ ਹੱਸਦੀ, ਗੁਟਕਦੀ ਤੇ ਕੁੜੀਆਂ-ਚਿੜੀਆਂ ਨਾਲ ਉੱਡਦੀ ਵਿਖਾਈ ਦੇਣ ਲੱਗੀ। ਪਰ ਅਜੇ ਵੀ ਇੱਕ ਚਿੰਤਾ ਬਰਾਬਰ ਪਰਛਾਵੇਂ ਵਾਂਗ ਉਸ ਉੱਤੇ ਛਾਈ ਰਹਿੰਦੀ ਸੀ। ਵੀਣਾ ਦੇ ਵਿਆਹ ਦੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਸਨ। ਗਿਣਤੀ ਦੇ ਦਿਨ ਬਾਕੀ ਸਨ। ਜਿਉਂ-ਜਿਉਂ ਵਿਆਹ ਦਾ ਦਿਨ ਨੇੜੇ ਆਈ ਜਾਂਦਾ, ਵੀਣਾ ਦੇ ਅੰਦਰ ਇੱਕ ਪਾਸੇ ਨਵਜੀਵਨ ਦੀਆਂ ਸੁਨਹਿਰੀ ਖਾਬਾਂ ਨਦੀ ਦੇ ਹੜ੍ਹ ਵਾਂਗ ਠਾਠਾਂ ਮਾਰ ਰਹੀਆਂ ਸਨ। ਦੂਜੇ ਪਾਸੇ ਉਸਦਾ ਦਿਲ ਕੇਦਾਰ ਦੀ ਚਿੰਤਾ ਵਿੱਚ ਡੁੱਬਦਾ ਜਾਂਦਾ ਸੀ, ਕਿਉਂਕਿ ਕੇਦਾਰ ਦਾ ਸਰੀਰ ਦਿਨੋਂ-ਦਿਨ ਨਿੱਘਰਦਾ ਜਾ ਰਿਹਾ ਸੀ। ਸਭ ਤੋਂ ਦੁਖਦਾਈ ਗੱਲ ਇਹ ਕਿ ਕੇਦਾਰ ਹੁਣ ਉਸਦੇ ਸਾਹਮਣੇ ਬਹੁਤ ਘੱਟ ਹੁੰਦਾ ਸੀ। ਜਿੱਥੇ ਹੀ ਉਹ ਵੀਣਾ ਨੂੰ ਵੇਖ ਲੈਂਦਾ, ਕਿਸੇ ਨਾ ਕਿਸੇ ਬਹਾਨੇ ਤਿਲਕਣ ਦੀ ਕਰਦਾ। ਵੀਣਾ ਹੁਣ ਵੀ ਉਸਦੇ ਕਮਰੇ ਵਿੱਚ ਜਾਂਦੀ ਸੀ, ਸਗੋਂ ਪਹਿਲਾਂ ਨਾਲੋਂ ਵੀ ਬਹੁਤ ਵਾਰੀ। ਇਸ ਲਈ ਕਿ ਸਹੁਰੇ ਜਾਣ ਤੋਂ ਪਹਿਲਾਂ ਕੇਦਾਰ ਦੇ ਪਿਆਰ ਤਿਹਾਏ ਦਿਲ ਨੂੰ ਉਹ ਕੰਢਿਆਂ ਤੀਕ ਭਰ ਦੇਵੇ। ਪਰ ਅਕਸਰ ਉਸ ਨੂੰ ਨਿਰਾਸ਼ ਹੀ ਮੁੜਨਾ ਪੈਂਦਾ, ਦਿਲ ਦੀਆਂ ਹਸਰਤਾਂ ਨੂੰ ਦਿਲ ਵਿੱਚ ਹੀ ਨੱਪ ਕੇ। ਕੰਮ ਤੋਂ ਛੁੱਟ ਜਿੰਨਾ ਸਮਾਂ ਕੇਦਾਰ ਪਾਸ ਬਚਦਾ, ਇਹ ਲਗਭਗ ਸਾਰਾ ਹੀ ਉਹ ਮੰਜੇ 'ਤੇ ਗੁਜ਼ਾਰਦਾ ਸੀ। ਕਿਸੇ ਨਾਲ ਵੀ ਬਹੁਤਾ ਨਹੀਂ ਸੀ ਬੋਲਦਾ। ਜਿਉਂ ਹੀ ਵੀਣਾ ਉਸਦੇ ਸਾਹਮਣੇ ਆਉਂਦੀ, ਕੇਦਾਰ ਜਿਵੇਂ ਲੁਕਣ ਲਈ ਥਾਂ ਲੱਭਣ ਲੱਗ ਪੈਂਦਾ ਸੀ। ਇਸ ਉੱਤੇ ਮੁਸੀਬਤ ਇਹ ਕਿ ਜਿਉਂ-ਜਿਉਂ ਉਹ ਪਿੱਛੇ ਹਟਣ ਦੀ ਕੋਸ਼ਿਸ਼ ਕਰਦਾ, ਵੀਣਾ ਅੱਗੇ ਹੀ ਅੱਗੇ ਵਧਦੀ ਚਲੀ ਆ ਰਹੀ ਸੀ। ਕੇਦਾਰ ਨੂੰ ਇਸ ਮੁਸੀਬਤ ਤੋਂ ਛੁਟਕਾਰੇ ਦਾ ਕੋਈ ਰਾਹ ਨਹੀਂ ਸੀ ਨਜ਼ਰ ਆਉਂਦਾ। ਉਸ ਨੂੰ ਚੇਤਾ ਆਇਆ ਕਿ ਵੀਣਾ ਸਿਗਰਟ ਤਮਾਕੂ ਤੋਂ ਨਫ਼ਰਤ ਕਰਦੀ ਹੈ। ਇੱਕ ਦਿਨ ਗੱਲਾਂ ਕਰਦਿਆਂ ਵੀਣਾ ਨੇ ਉਸ ਨੂੰ ਦੱਸਿਆ ਸੀ ਕਿ ਜਦ ਕਦੇ ਉਸਦੇ ਪਾਪਾ ਜੀ ਉਸ ਨੂੰ ਸਿਨੇਮੇ ਜਾਣ ਲਈ ਕਹਿੰਦੇ ਸਨ, ਤਾਂ ਉਹ ਇਸੇ ਕਰਕੇ ਜਾਣੋਂ ਇਨਕਾਰ ਕਰ ਦਿੰਦੀ ਸੀ ਕਿ ਉੱਥੇ ਸਿਗਰਟਾਂ ਦਾ ਧੂੰਆਂ ਹੁੰਦਾ ਹੈ, ਜਿਸ ਨਾਲ ਉਸਦੇ ਸਿਰ ਪੀੜ ਚੜ੍ਹ ਜਾਂਦੀ ਤੇ ਦਿਲ ਮਿਚਲਾਣ ਲੱਗ ਪੈਂਦਾ ਹੈ। ਕੇਦਾਰ ਨੇ ਸਿਗਰਟ ਪੀਣੇ ਸ਼ੁਰੂ ਕਰ ਦਿੱਤੇ, ਖਾਸ ਕਰਕੇ ਜਦੋਂ ਵੀਣਾ ਉਸਦੇ ਕਮਰੇ ਵਿੱਚ ਆਉਂਦੀ। ਉਹ ਜ਼ਰੂਰ ਸਿਗਰਟ ਧੁਖਾ ਬਹਿੰਦਾ, ਜਿਸ ਤੋਂ ਅੱਕ ਕੇ ਵੀਣਾ ਨੂੰ ਛੇਤੀ ਹੀ ਵਾਪਸ ਮੁੜਨਾ ਪੈਂਦਾ। ਕਈ ਵਾਰੀ ਵੀਣਾ ਨੇ ਕੇਦਾਰ ਦੇ ਹੱਥ 'ਚੋਂ ਧੁਖਦੀ ਸਿਗਰਟ ਫੜ ਕੇ ਬਾਹਰ ਸੁੱਟ ਦਿੱਤੀ। ਉਸਦੀ ਜੇਬ 'ਚੋਂ ਡੱਬੀ ਕੱਢ ਕੇ ਨਾਲੀ ਵਿੱਚ ਵਗਾਹ ਮਾਰੀ। ਪਰ ਕੇਦਾਰ ਸੀ ਕਿ ਉਸਦੀ ਆਦਤ ਵਿੱਚ ਤਿਲ ਮਾਤਰ ਫਰਕ ਨਹੀਂ ਸੀ ਆਉਂਦਾ। ਕਈ ਵਾਰੀ ਵੀਣਾ ਨੇ ਉਸ ਨਾਲ ਕਦੀ ਨਾ ਬੋਲਣ ਦੀਆਂ ਧਮਕੀਆਂ ਵੀ ਦਿੱਤੀਆਂ, ਪਰ ਸਭ ਵਿਅਰਥ। ਕਦੀ-ਕਦੀ ਤਾਂ ਵੀਣਾ ਇੱਥੋਂ ਤੱਕ ਖਿਝ ਜਾਂਦੀ ਕਿ ਉਹ ਸਹੁੰ ਖਾ ਕੇ ਪ੍ਰਣ ਕਰਕੇ ਕਮਰੇ 'ਚੋਂ ਨਿਕਲਦੀ ਕਿ ਜਦ ਤੱਕ ਉਹ ਸਿਗਰਟ ਪੀਣ ਦੀ ਆਦਤ ਨਹੀਂ ਛੱਡੇਗਾ, ਉਸ ਨਾਲ ਨਹੀਂ ਬੋਲੇਗੀ। ਪਰ ਹਰ ਵਾਰੀ ਉਸ ਨੂੰ ਬਾਵਜੂਦ ਗੁੱਸੇ ਨਾਲ ਭਰੀ ਪੀਤੀ ਦੇ ਆਪਣੇ ਪ੍ਰਣ ਨੂੰ ਤੋੜਨਾ ਹੀ ਪਿਆ।
ਇਸ ਤਰ੍ਹਾਂ ਦੇ ਬਹੁਤ ਵਾਰੀ ਦੇ ਰੁਸੇਵੇਂ-ਮਨੇਵੇਂ ਤੋਂ ਬਾਅਦ ਇੱਕ ਦਿਨ ਵੀਣਾ ਦਾ ਦਿਲ ਡਾਢਾ ਹੁੱਸੜ ਗਿਆ। ਉਹ ਸ਼ਾਮ ਨੂੰ ਜਦ ਕੇਦਾਰ ਦੇ ਕਮਰੇ ਵਿੱਚ ਆਈ ਤਾਂ ਕੇਦਾਰ ਚਾਦਰ ਵਲ੍ਹੇਟ ਕੇ ਸੁੱਤਾ ਹੋਇਆ ਸੀ। ਉਸ ਨੇ ਇਤਨੇ ਗੁੱਸੇ ਨਾਲ ਉਸ ਉੱਤੋਂ ਚਾਦਰ ਖਿੱਚੀ ਕਿ ਉਹ ਵਿਚਕਾਰੋਂ ਕਿੰਨੀ ਸਾਰੀ ਪਾਟ ਗਈ। "ਤੁਹਾਨੂੰ ਕੀ ਹੁੰਦਾ ਜਾਂਦਾ ਵੇ ਭਰਾ ਜੀ ਦਿਨੋਂ-ਦਿਨ? ਹਰ ਵੇਲੇ ਪਏ ਰਹਿੰਦੇ ਓ ਮੁਹਾਣੇ ਬੇੜੀ ਰੋੜ੍ਹ ਕੇ।" ਕੇਦਾਰ ਉੱਠ ਕੇ ਬੈਠਦਿਆਂ ਹੀ ਉਸ ਦਾ ਹੱਥ ਮੇਜ਼ ਵੱਲ ਵਧਿਆ, ਜਿੱਥੇ ਸਿਗਰਟ ਤੇ ਮਾਚਸ ਵਾਲੀਆਂ ਡੱਬੀਆਂ ਪਈਆਂ ਸਨ। ਵੀਣਾ ਨੇ ਝਟਕੇ ਨਾਲ ਉਸ ਦਾ ਹੱਥ ਫੜ ਕੇ ਮੇਜ਼ 'ਤੇ ਪਹੁੰਚਣ ਤੋਂ ਪਹਿਲਾਂ ਹੀ ਵਾਪਸ ਲਿਆਂਦਾ ਤੇ ਖਿੱਝ ਕੇ ਬੋਲੀ, "ਇਹ ਚੰਦਰੀ ਆਦਤ ਕਿਉਂ ਪਾ ਲਈ ਜੇ?" ਕੇਦਾਰ ਕੁਝ ਨਹੀਂ ਬੋਲਿਆ। "ਹੱਛਾ ਦੱਸੋ, ਤੁਹਾਨੂੰ ਕੀ ਹੁੰਦਾ ਜਾਂਦਾ ਵੇ ਦਿਨੋਂ-ਦਿਨ?" "ਮੈਨੂੰ? ਕੁਝ ਵੀ ਨਹੀਂ।" "ਝੂਠ ਬੋਲਦੇ ਓ।" "ਬਿਲਕੁਲ ਨਹੀਂ।" "ਫਿਰ ਹੱਸਦੇ ਕਿਉਂ ਨਹੀਂ?" "ਹੱਸਦਾ ਹਾਂ।" "ਹੱਸੋ ਫਿਰ।" "ਲੈ।" ਕੇਦਾਰ ਨੇ ਥੋੜ੍ਹਾ ਹੱਸਣ ਦੀ ਕੋਸ਼ਿਸ਼ ਕੀਤੀ। "ਜ਼ੋਰ ਦੀ ਹੱਸੋ।" ਕੇਦਾਰ ਹੋਰ ਉੱਚੀ ਹੱਸਿਆ। "ਨਹੀਂ, ਹੋਰ ਉੱਚੀ।" ਕੇਦਾਰ ਨੇ ਜ਼ੋਰ ਦੀ ਕਹਿਕਾ ਮਾਰਿਆ, ਕਮਰਾ ਗੂੰਜ ਉੱਠਿਆ। "ਹਾਂ, ਇਸ ਤਰ੍ਹਾਂ।" ਵੀਣਾ ਨੇ ਉਸ ਦੀ ਪਿੱਠ ਥਾਪੜਦਿਆਂ ਕਿਹਾ, "ਇਕਰਾਰ ਕਰੋ ਕਿ ਇਸੇ ਤਰ੍ਹਾਂ ਹੱਸਿਆ ਕਰੋਗੇ ਹਮੇਸ਼ਾ।" "ਇਕਰਾਰ ਕਰਦਾ ਹਾਂ।" "ਨਾਲੇ ਇੱਕ ਹੋਰ ਇਕਰਾਰ।" "ਕੀ?" "ਘੁੱਟੇ-ਵੱਟੇ ਨਹੀਂ ਰਿਹਾ ਕਰੋਗੇ।" "ਵੀਣੀ।" ਇੱਕ ਠੰਡਾ ਸਾਹ ਭਰ ਕੇ ਉਹ ਬੋਲਿਆ, "ਸਭ ਕੁਝ ਤਾਂ ਆਦਮੀ ਦੇ ਆਪਣੇ ਵੱਸ ਵਿੱਚ ਨਹੀਂ ਹੁੰਦਾ।" ਕੇਦਾਰ ਦੇ ਇਹ ਸ਼ਬਦ ਕਿਸੇ ਅਸਹਿ ਪੀੜ ਨਾਲ ਵਿੰਨ੍ਹੇ ਹੋਏ ਸਨ। ਵੀਣਾ ਨੇ ਇਸ ਮਜ਼ਮੂਨ ਨੂੰ ਸ਼ਾਇਦ ਹੋਰ ਲੰਮਾ ਕਰਨਾ ਮੁਨਾਸਬ ਨਹੀਂ ਸਮਝਿਆ। ਉਹ ਬੋਲੀ, "ਭਾਪਾ ਜੀ ਦੀ ਕੋਈ ਚਿੱਠੀ ਨਹੀਂ ਆਈ ਅਜੇ ਤੋੜੀ?" "ਨਹੀਂ।" ਕੇਦਾਰ ਦਾ ਸਿਰ ਇੱਕ ਵਾਰਗੀ ਝੁਕ ਗਿਆ। "ਕਿੰਨੇ ਦਿਨ ਹੋ ਗਏ ਚਿੱਠੀ ਪਾਇਆਂ?" "8-10 ਦਿਨ।" "ਹੋਰ ਪਾ ਦੇਣੀ ਸੀ।" "ਹੋਰ ਵੀ ਪਾਈ ਸੀ। ਬੇਜੀ ਬੜਾ ਫ਼ਿਕਰ ਕਰ ਰਹੇ ਨੇ। ਆਖਦੇ ਨੇ ਰੋਜ਼ ਭੈੜੇ-ਭੈੜੇ ਸੁਪਨੇ ਆਉਂਦੇ ਨੇ, ਸੁੱਖ ਹੋਵੇ ਸਹੀ।" "ਸੁੱਖ-ਸਾਂਦ ਏ ਵੀਣਾ, ਫ਼ਿਕਰ ਵਾਲੀ ਕੋਈ ਗੱਲ ਨਹੀਂ।" ਕੇਦਾਰ ਨੇ ਭਾਵੇਂ ਇਹ ਵਾਕ ਬੜੀ ਦਲੇਰੀ ਨਾਲ ਕਿਹਾ, ਪਰ ਵੀਣਾ ਨੇ ਵੇਖਿਆ ਜਿਵੇਂ ਕੇਦਾਰ ਦੀਆਂ ਅੱਖਾਂ ਕੁਝ ਹੋਰ ਕਹਿ ਰਹੀਆਂ ਹੋਣ। "ਕਿਉਂ, ਕੀ ਸੋਚਦੇ ਓ?" ਵੀਣਾ ਨੇ ਮੋਢਾ ਹਿਲਾ ਕੇ ਪੁੱਛਿਆ। "ਕੁਝ ਨਹੀਂ।" "ਦੱਸਦੇ ਕਿਉਂ ਨਹੀਂ?" ਵੀਣਾ ਦਾ ਦਿਲ ਗਿੱਠ-ਗਿੱਠ ਉਛਲ ਰਿਹਾ ਸੀ। "ਤਾਂ ਜ਼ਰੂਰ ਕੋਈ ਚਿੱਠੀ ਆਈ ਹੋਵੇਗੀ ਭਾਪਾ ਜੀ ਦੀ। ਸੱਚ ਦੱਸੋ ਭਰਾ ਜੀ, ਉਹ ਰਾਜ਼ੀ-ਖੁਸ਼ੀ ਨੇ?" ਵੀਣਾ ਉਸ ਨੂੰ ਝੰਜੋੜਨ ਲੱਗੀ। "ਵੀਣਾ, ਚਿੱਠੀ ਆਈ ਸੀ, ਉਹ ਹਾਲੇ ਨਹੀਂ ਆ ਸਕਦੇ।" "ਨਹੀਂ ਆ ਸਕਦੇ?" ਵੀਣਾ ਬੈਠੀ ਨਾ ਰਹਿ ਸਕੀ, ਉੱਠ ਕੇ ਖੜੋ ਗਈ। "ਕਿਉਂ ਪਰ?" "ਉਹਨਾਂ ਦੀ ਤਬੀਅਤ ਠੀਕ ਨਹੀਂ।" "ਹੈਂ?" "ਹਾਂ।" "ਤੇ ਤੁਸਾਂ ਦੱਸਿਆ ਕਿਉਂ ਨਹੀਂ? ਕਦੋਂ ਆਈ ਸੀ ਚਿੱਠੀ? ਕੀ ਤਕਲੀਫ਼ ਏ ਉਹਨਾਂ ਨੂੰ?" ਵੀਣਾ ਇੱਕੋ ਸਾਹ ਕਈ ਸਵਾਲ ਕਰ ਗਈ। "ਖ਼ਤਰੇ ਵਾਲੀ ਕੋਈ ਗੱਲ ਨਹੀਂ, ਬੁਖ਼ਾਰ ਹੋ ਗਿਆ ਉਹਨਾਂ ਨੂੰ।" "ਬੁਖ਼ਾਰ?" ਉਂਗਲ ਮੂੰਹ ਵਿੱਚ ਪਾਈ ਵੀਣਾ ਕਾਫ਼ੀ ਚਿਰ ਕੁਝ ਸੋਚਦੀ ਰਹੀ ਤੇ ਫਿਰ ਬੋਲੀ, "ਕਿੱਥੇ ਜੇ ਉਹਨਾਂ ਦੀ ਚਿੱਠੀ?" "ਦੁਕਾਨ 'ਤੇ।" "ਕਦੋਂ ਆਈ ਸੀ?" "ਪਰਸੋਂ।" "ਤੇ ਤੁਸਾਂ ਕਿਉਂ ਨਹੀਂ ਹੁਣ ਤੱਕ ਦੱਸਿਆ?"
ਮੈਂ ਆਖਿਆ ਬੇਜੀ ਐਵੇਂ ਫ਼ਿਕਰ ਕਰਨਗੇ।" ਵੀਣਾ ਦੇ ਚਿਹਰੇ ਉੱਤੇ ਹਵਾਈਆਂ ਉੱਡ ਰਹੀਆਂ ਸਨ। ਕਿਸੇ ਅਸ਼ੁਭ ਹੋਣੀ ਦੀ ਸ਼ੰਕਾ ਨੇ ਉਸਦਾ ਅੰਗ-ਅੰਗ ਜੂੜ ਦਿੱਤਾ। ਇੱਧਰ ਕੇਦਾਰ ਨੂੰ ਧਰਤੀ ਵੇਹਲ ਨਹੀਂ ਸੀ ਦੇ ਰਹੀ। ਉਹ ਪਛਤਾ ਰਿਹਾ ਸੀ ਕਿ ਇਹ ਕੀ ਬੇਵਕੂਫ਼ੀ ਵਾਲੀ ਗੱਲ ਉਸਦੇ ਮੂੰਹੋਂ ਨਿਕਲ ਗਈ। ਉਹ ਘੜੀ-ਮੁੜੀ ਇਹ ਸੋਚ ਰਿਹਾ ਸੀ ਕਿ ਇਹ ਉਗਲੀ ਹੋਈ ਗੱਲ ਕਿਸੇ ਤਰ੍ਹਾਂ ਨਿਗਲੀ ਨਹੀਂ ਜਾ ਸਕਦੀ। "ਵੀਣਾ," ਉਸਨੇ ਦਿਲ ਪਕੇਰਾ ਕਰਕੇ ਕਿਹਾ। "ਹਾਂ ਜੀ।" "ਇੱਕ ਗੱਲ ਮੰਨੇਂਗੀ?" "ਦੱਸੋ।" ਤੇ ਵੀਣਾ ਨੇ ਸਹਿਮ ਤੇ ਸ਼ੰਕਾ ਭਰੀ ਨਜ਼ਰ ਨਾਲ ਇੱਕ ਵਾਰੀ ਹੋਰ ਉਸਦੇ ਮੂੰਹ ਵੱਲ ਤੱਕਿਆ। "ਇਕਰਾਰ ਕਰ ਵੀਣੀ।" "ਕਿਸ ਗੱਲ ਦਾ ਇਕਰਾਰ?" "ਪਾਪਾ ਜੀ ਦੀ ਬਿਮਾਰੀ ਦਾ ਹਾਲ ਅਜੇ ਬੇਜੀ ਨੂੰ ਨਹੀਂ ਦੱਸੇਂਗੀ?" "ਕਿਉਂ?" "ਉਹਨਾਂ ਦੇ ਸਿਰ ਤੇਰੇ ਵਿਆਹ ਦੇ ਕੰਮਾਂ ਦੀ ਭਾਰੀ ਜ਼ਿੰਮੇਵਾਰੀ ਏ। ਜੇ ਉਹਨਾਂ ਨੂੰ ਦੱਸ ਦਿੱਤਾ ਤਾਂ ਸਭ ਕੁਝ ਛੱਡ ਕੇ ਬਹਿ ਜਾਣਗੇ।" "ਚੰਗਾ, ਨਹੀਂ ਦੱਸਦੀ।" ਵੀਣਾ ਦਾ ਗਲਾ ਸੁੱਕਦਾ ਜਾ ਰਿਹਾ ਸੀ। ਇਸ ਤੋਂ ਬਾਅਦ ਵੀਣਾ ਨੇ ਆਪਣੇ ਪਿਓ ਬਾਰੇ ਹੋਰ ਅਨੇਕਾਂ ਸਵਾਲ ਕੇਦਾਰ ਉੱਤੇ ਕੀਤੇ, ਜਿਨ੍ਹਾਂ ਦਾ ਲੱਗਦੀ ਵਾਹ ਉਹ ਤਸੱਲੀ ਭਰਪੂਰ ਜਵਾਬ ਘੜ-ਘੜ ਕੇ ਦਿੰਦਾ ਗਿਆ। ਦਿਲ ਉੱਤੇ ਇੱਕ ਨਵੀਂ ਚਿੰਤਾ ਦਾ ਬੋਝ ਲੱਦ ਕੇ ਵੀਣਾ ਕਮਰੇ 'ਚੋਂ ਬਾਹਰ ਨਿਕਲੀ। ਉਸ ਦੀਆਂ ਲੱਤਾਂ ਡੋਲ ਰਹੀਆਂ ਸਨ। ਇਸ ਵੀਡੀਓ ਦੇ ਵਿੱਚ ਇੰਨਾ ਹੀ। ਅਗਲਾ ਪਾਰਟ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।